ਜੈ ਪੀਰਾਂ ਦੀ, ਜੈ ਬਾਬੇ ਦੀ, ਜੈ ਮਾਤਾ ਦੀ। ਬਿਸਮਿੱਲਾ, ਸੁਬਹਾਨ ਅੱਲਾ, ਅਲਹਮਦੁਲਿੱਲਾਹ। ਬਹੁਤ ਸਾਰੇ ਮੈਨੂੰ ਭੈਣ ਭਰਾਵਾਂ ਦੇ ਫੋਨ ਆਏ ਕਿ ਬਾਬਾ ਜੀ, ਪੰਜ ਪੀਰ ਸਰਕਾਰ ਦਾ ਕੋਈ ਦੜੇ ਸੱਟੇ ਦਾ ਸਾਨੂੰ ਪਾਠ ਦੱਸੋ। ਮੈਂ ਪੰਜ ਪੀਰ ਸਰਕਾਰ ਦਾ ਢਾਈਆ ਕਲਾਮ ਤੁਹਾਨੂੰ ਦੱਸ ਰਿਹਾ ਹਾਂ। ਇਹ ਪਾਠ ਬਹੁਤ ਹੀ ਪਾਵਰਫੁੱਲ ਆ, ਤੁਹਾਨੂੰ ਜ਼ਿਆਦਾ ਟਾਈਮ ਕਰਨ ਦੀ ਲੋੜ ਨਹੀਂ। ਸਿਰਫ 21 ਦਿਨ ਕਰਨਾ ਆ, ਰੋਜ਼ 21 ਵਾਰੀ ਹੀ ਪੜ੍ਹਨਾ ਹੈ ਸ਼ਬਦ ਨੂੰ। ਟਾਈਮ ਤੁਸੀਂ ਆਪ ਦੇਖ ਲਵੋ, ਦਿਨ ਦਾ ਰੱਖਣਾ, ਦੁਪਹਿਰ ਦਾ ਰੱਖਣਾ, ਸ਼ਾਮ ਦਾ ਰੱਖਣਾ ਜਾਂ ਰਾਤ ਦਾ ਰੱਖਣਾ ਆ। ਇਹ ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਉਸ ਹਿਸਾਬ ਨਾਲ ਤੁਸੀਂ ਟਾਈਮ ਰੱਖ ਲੈਣਾ ਆ। ਪਾਠ ਕਰਨ ਵੇਲੇ ਤੁਸੀਂ ਕੋਲ ਪਾਣੀ ਦਾ ਗਲਾਸ ਰੱਖਣਾ ਆ, ਉਸ ਪਾਣੀ ਨੂੰ ਘਰ ਦੇ ਵਿੱਚ ਛਿੱਟਾ ਦੇਣਾ ਆ, ਪੀਣਾ ਨਹੀਂ। ਜਾਂ ਕੋਈ ਗਮਲੇ ਦੇ ਵਿੱਚ ਕੋਈ ਫੁੱਲਾਂ ਦਾ ਬੂਟਾ ਰੱਖਿਆ ਆ ਜਾਂ ਕੋਈ ਫਲ ਵਾਲਾ ਦਰਖਤ ਆ, ਉਹਨੂੰ ਪਾਉਣਾ ਆ ਤੁਸੀਂ ਪਾਣੀ। ਜਦੋਂ ਤੁਸੀਂ ਪਾਠ ਕਰਨਾ, ਤੁਹਾਡਾ ਧਿਆਨ ਨਹੀਂ ਟੁੱਟਣਾ ਚਾਹੀਦਾ, ਸਿਰਫ ਤੁਹਾਡਾ ਪਾਠ ਦੇ ਵਿੱਚ ਧਿਆਨ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਡਰ ਨਹੀਂ ਇਹਦੇ ਵਿੱਚ ਲੱਗਣਾ। ਜੇਕਰ ਕੋਈ ਸ਼ੈ ਤੁਹਾਨੂੰ ਆਣ ਕੇ ਡਰਾਉਂਦੀ ਆ, ਉਹ ਪੀਰ ਸਰਕਾਰ ਹੀ ਹੋਣੇ ਆ। ਤੁਹਾਡੇ ਨਾਲ ਪਹਿਲੇ ਦਿਨ ਵੀ ਉਹ ਗੱਲ ਕਰ ਸਕਦੇ ਆ, ਦੂਸਰੇ ਦਿਨ ਵੀ ਗੱਲ ਕਰ ਸਕਦੇ ਆ। ਜੇਕਰ ਤੁਹਾਡੇ ਨਾਲ ਨਹੀਂ ਵੀ ਗੱਲ ਕੀਤੀ ਤਾਂ ਤੁਹਾਨੂੰ ਉਹ ਦੜਾ ਸੱਟਾ ਤੁਹਾਡੇ ਕੰਨ ਵਿੱਚ ਆਵਾਜ਼ ਦੇਣਗੇ ਜਾਂ ਤੁਹਾਨੂੰ ਸੁਪਨੇ ਵਿੱਚ ਦੱਸਣਗੇ ਨੰਬਰ। ਤੁਸੀਂ ਆਪਣਾ ਉਹਨਾਂ ਦੇ ਅੱਗੇ ਫਰਿਆਦ ਕਰ ਦੇਣੀ ਆ ਵੀ ਤੁਹਾਨੂੰ ਕਿਸ ਟਾਈਮ ਦਾ ਦੜਾ ਸੱਟਾ ਚਾਹੀਦਾ, ਸਵੇਰ ਦਾ ਚਾਹੀਦਾ, ਸ਼ਾਮ ਦੇ 6 ਵਜੇ ਦਾ ਚਾਹੀਦਾ, ਗੜ੍ਹੀ ਦਿਸਾਵਰ, ਗਾਜ਼ੀਆਬਾਦ, ਫਰੀਦਾਬਾਦ, ਕਿਹਦਾ ਵੀ ਤੁਹਾਨੂੰ ਚਾਹੀਦਾ, ਤੁਸੀਂ ਉਹ ਪਹਿਲਾਂ ਫਰਿਆਦ ਕਰਨੀ ਵੀ ਸਾਨੂੰ ਇਸ ਚੀਜ਼ ਦਾ ਨੰਬਰ ਚਾਹੀਦਾ ਆ। ਉਸ ਹਿਸਾਬ ਦੇ ਨਾਲ ਤੁਸੀਂ ਪਾਠ ਕਰਨਾ ਆ। ਪਾਠ ਕਰਕੇ ਕਰਨ ਦੇ ਸਮੇਂ ਕੋਲ ਚਿਰਾਗ ਵੀ ਤੁਸੀਂ ਜਗਾਉਣਾ ਆ। ਧੂਫ ਤੁਹਾਡੇ ਕੋਲ ਹੋਣਾ ਚਾਹੀਦਾ ਜਗਦਾ। ਸਿਰਫ 5 ਕੁ ਮਿੰਟ ਦੇ ਵਿੱਚ ਤੁਸੀਂ 21 ਵਾਰੀ ਇਹ ਪਾਠ ਕਰ ਸਕਦੇ ਆ। ਇੱਕ ਮਾਲਾ ਵੀ ਕੱਢਣ ਦੀ ਲੋੜ ਨਹੀਂ, ਸਿਰਫ 21 ਦਿਨ ਰੋਜ਼ 21 ਵਾਰੀ ਹੀ ਸ਼ਬਦ ਪੜ੍ਹਨਾ। ਛੋਟਾ ਜਿਹਾ ਸ਼ਬਦ ਆ। ਤੁਸੀਂ ਜੇਕਰ ਇਹ ਵਿਧੀ ਪੂਰਵਕ ਸੱਚੇ ਮਨ ਨਾਲ, ਸੁਚਮ ਦੇ ਨਾਲ ਕਰ ਲਿਆ ਤਾਂ ਤੁਸੀਂ ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਲਓਗੇ। ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਦੜੇ ਸੱਟਾ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਨਾ ਤੁਹਾਨੂੰ ਕਦੇ ਦੁਬਾਰਾ ਪਾਠ ਕਰਨ ਦੀ ਲੋੜ ਆ। ਮੈਂ ਇੱਕ ਦੋ ਕੁ ਸੱਜਣਾਂ ਨੂੰ ਦੱਸਿਆ ਸੀ, ਉਹਨਾਂ ਦੇ ਉੱਪਰ ਕਾਫੀ ਕਰਜ਼ਾ ਸੀ ਤੇ ਉਹਨਾਂ ਨੂੰ ਮੈਂ ਮਜ਼ਾਕ ਦੇ ਨਾਲ ਪੁੱਛਿਆ ਕਿ ਤੁਸੀਂ ਦੁਬਾਰਾ ਪਾਠ ਕਰਨਾ? ਉਹ ਕਹਿੰਦੇ, ਮਾਲਕ ਦੀ ਇੰਨੀ ਕੁ ਕਿਰਪਾ ਹੋ ਗਈ ਆ, ਸਾਡੇ ਕੰਮ ਕਾਰ ਚੱਲ ਗਏ ਆ, ਅਸੀਂ ਆਪਣੇ ਬਿਜ਼ਨਸ ਪਾ ਲਏ, ਸਾਨੂੰ ਦੁਬਾਰਾ ਦੜੇ ਸੱਟੇ ਦਾ ਪਾਠ ਕਰਨ ਦੀ ਲੋੜ ਨਹੀਂ ਪਈ। ਸਰਕਾਰਾਂ ਨੇ 21 ਦਿਨਾਂ ਦੇ ਵਿੱਚ ਹੀ ਸਾਨੂੰ ਇੰਨਾ ਕੁਛ ਬਖਸ਼ ਦਿੱਤਾ ਆ।
ਬਸ ਚੱਲਦੇ ਪਾਣੀ ਤੇ ਜਾ ਕੇ ਜਦੋਂ ਤੁਹਾਡੀ ਮੁਰਾਦ ਪੂਰੀ ਹੋ ਗਈ, ਮਹੀਨੇ 'ਚ ਇੱਕ ਵਾਰੀ ਤੁਸੀਂ ਪੀਰਾਂ ਦੀ ਨਿਆਜ਼ ਜਿਹੜੀ ਦੇਸੀ ਘੀ ਦੇ ਵਿੱਚ ਬਣਾਉਣੀ ਆ ਤੇ ਮੇਵੇ ਮੂਵੇ ਪਾ ਕੇ ਸ਼ਰਧਾ ਨਾਲ ਬਣਾ ਕੇ, ਜਿੰਨੀ ਕੁ ਤੁਹਾਡੀ ਸ਼ਰਧਾ ਆ, 1.25 ਕਿੱਲੋ ਨਿਆਜ਼ ਬਣਾ ਲਓ, ਚਾਹੇ ਪਾਈਆ ਚੌਲਾਂ ਦੀ ਨਿਆਜ਼ ਬਣਾ ਲਓ। ਚੱਲਦੇ ਪਾਣੀ ਤੇ ਜਾਣਾ, ਜਾਂ ਦਰਿਆ ਤੇ ਚੱਲ ਜਾਓ ਜਾਂ ਨਹਿਰ ਤੇ ਸੂਏ ਤੇ ਚੱਲ ਜਾਓ, ਉੱਥੇ ਦੀਵਾ ਜਗਾਉਣਾ ਆ, ਅਗਰਬੱਤੀ ਲਾਉਣੀ ਆ। ਇਹੀ ਤੁਸੀਂ 21 ਵਾਰੀ ਸ਼ਬਦ ਪੜ੍ਹਨਾ ਆ। ਪੜ੍ਹ ਕੇ ਇੱਕ ਅਖਬਾਰ ਵਿਛਾ ਲੈਣੀ ਆ। ਅਖਬਾਰ ਦੇ ਉੱਪਰ ਤੁਸੀਂ ਜਦੋਂ ਪ੍ਰਸ਼ਾਦ ਧੂਫ ਲਿਆ, ਪੰਜ ਜਾਂ ਸੱਤ ਵਾਰੀ ਰੱਖ ਕੇ ਬਾਕੀ ਥੋੜ੍ਹਾ ਜਿਹਾ ਚੱਲਦੇ ਪਾਣੀ ਦੇ ਵਿੱਚ ਪਾ ਦੇਣਾ ਆ ਤੇ ਥੋੜ੍ਹਾ ਜਿਹਾ ਪ੍ਰਸ਼ਾਦ ਵੰਡਣਾ ਆ। ਆਪਸ ਵਿੱਚ ਵੰਡ ਸਕਦੇ ਆ ਘਰ ਦੇ ਮੈਂਬਰ। ਜੇ ਕੋਈ ਤੁਹਾਡੇ ਤੋਂ ਪ੍ਰਸ਼ਾਦ ਲੈ ਕੇ ਖੁਸ਼ ਹੋ ਕੇ ਖਾਂਦਾ ਤਾਂ ਉਹਨੂੰ ਦੇ ਸਕਦੇ ਆ ਤੁਸੀਂ, ਦਰਵੇਸ਼ ਨੂੰ ਪਾ ਦੇਣਾ। ਠੀਕ ਹੈ ਜੀ। ਤੇ ਪਾਠ ਇਹਦੇ ਵਿੱਚ ਤੁਸੀਂ ਆਂਡਾ, ਮੀਟ, ਸ਼ਰਾਬ ਔਰ ਗ੍ਰਹਿਸਤੀ ਜਿਹੜੇ ਮੇਰੇ, ਉਹ ਥੋੜ੍ਹਾ ਜਿਹਾ ਸੁਚਮ ਰੱਖਣ। ਜਿਹੜੇ ਨਹੀਂ, ਜਿਨ੍ਹਾਂ ਦੇ ਵਿਆਹ ਹੋਏ, ਉਹ ਵੀ ਥੋੜ੍ਹੀ ਸੁਚਮ ਰੱਖਣ। ਸੁਚਮ ਰੱਖ ਕੇ ਹੀ ਇਹ ਪਾਠ ਕਰਨਾ ਆ। ਬਾਕੀ ਅਸੀਂ ਅਜਮਾਇਆ ਹੋਇਆ, ਤੁਸੀਂ ਅਜਮਾ ਕੇ ਦੇਖ ਲਵੋ ਕਿ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਆ ਕਿ ਤੁਸੀਂ ਕੋਈ ਕਰਮ ਕੀਤਾ ਆ, ਤੁਹਾਨੂੰ ਉਹਦੀ ਮਿਹਨਤ ਦਾ ਫਲ ਮਿਲਿਆ ਆ। ਠੀਕ ਹੈ ਜੀ। ਬਾਕੀ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ ਕਿ ਬਾਬਾ ਜੀ, ਸਾਨੂੰ ਫੋਨ ਤੇ ਹੀ ਦੱਸ ਦਿਓ, ਸਾਡਾ ਕੰਮ ਕਾਰ ਨਹੀਂ ਚੱਲਦਾ, ਇੱਦਾਂ ਨਹੀਂ ਚੱਲਦਾ, ਇੱਦਾਂ। ਦੇਖੋ, ਤੁਹਾਨੂੰ ਇੱਕ ਵਾਰੀ ਤਾਂ ਮੇਰੇ ਕੋਲ ਆਉਣਾ ਪੈਣਾ। ਮੈਂ ਐਤਵਾਰ ਨੂੰ ਟਾਈਮ ਕੱਢਦਾ ਆ ਸੰਗਤ ਵਾਸਤੇ, ਠੀਕ ਹੈ ਜੀ, ਕਿ ਸਾਡੇ ਤੋਂ ਇੰਨਾ ਟਾਈਮ ਨਹੀਂ ਹੁੰਦਾ। ਆਉਣ ਤੋਂ ਪਹਿਲਾਂ ਮੈਨੂੰ ਫੋਨ ਕਰਨਾ, ਫਗਵਾੜੇ ਆਣ ਕੇ ਮੈਨੂੰ ਫੋਨ ਕਰ ਦੇਣਾ, ਮੈਂ ਤੁਹਾਨੂੰ ਆਪ ਹੀ ਦੱਸ ਦੇਵਾਂਗਾ ਤੁਸੀਂ ਕਿੱਥੇ ਆਉਣਾ ਆ। ਠੀਕ ਹੈ ਜੀ। ਘਰ ਬੈਠਿਆਂ ਦਾ ਕਿਸੇ ਦਾ ਕੰਮ ਨਹੀਂ ਹੋਣਾ। ਜੇ ਤੁਸੀਂ ਮੈਨੂੰ ਇੱਦਾਂ ਹੀ ਪਿਆਰ ਬਖਸ਼ਦੇ ਰਹੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋਗੇ, ਤਾਂ ਮੈਂ ਤੁਹਾਡੀ ਹਰ ਇੱਛਾ ਜੋ ਤੁਸੀਂ ਕਹੋਗੇ ਵੀਡੀਓ, ਉਹ ਮੈਂ ਪਾਵਾਂਗਾ। ਮੈਨੂੰ ਹੋਰ ਵੀ ਫਰਮਾਇਸ਼ਾਂ ਆਈਆਂ ਆ ਕਿ ਗੁਰੂ ਗੋਰਖਨਾਥ ਜੀ ਦਾ ਤੇ ਕੋਟੜੇ ਵਾਲੀ ਸਰਕਾਰ ਦਾ ਸ਼ਬਦ, ਉਹ ਵੀ ਮੈਂ ਪਾਵਾਂਗਾ। ਜਿੱਦਾਂ ਜਿੱਦਾਂ ਕੰਟੀਨਿਊ 'ਚ ਪਾਵਾਂਗਾ, ਜਿੱਦਾਂ ਜਿੱਦਾਂ ਮੇਰਾ ਟਾਈਮ ਲੱਗੂਗਾ। ਜਿੱਦਾਂ ਜਿੱਦਾਂ ਮੈਨੂੰ ਪਹਿਲਾਂ ਫਰਮਾਇਸ਼ਾਂ ਆਈਆਂ, ਮੈਂ ਉੱਦਾਂ ਉੱਦਾਂ ਪੂਰੀਆਂ ਕਰ ਰਿਹਾ ਆ। ਪੰਜ ਪੀਰਾਂ ਦੀ ਫਰਮਾਇਸ਼ ਮੈਨੂੰ ਕਾਫੀ ਸਮੇਂ ਤੋਂ ਆਈ ਹੋਈ ਸੀ ਤੇ ਹੁਣ ਮੈਂ ਪੰਜ ਪੀਰ ਸਰਕਾਰ ਦਾ ਪਾਠ ਦੱਸ ਰਿਹਾ ਆ। ਤੁਸੀਂ ਧਿਆਨ ਨਾਲ ਸੁਣਨਾ ਆ, ਧਿਆਨ ਦੇਣਾ ਤੁਸੀਂ। ਤੇ ਕੋਈ ਵੀ ਤੁਸੀਂ ਪਾਠ ਕਰਨ ਲੱਗਿਆਂ ਨੇ ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰਨੀ। ਲਓ ਹੁਣ ਪਾਠ ਸੁਣੋ। ਬਿਸਮਿੱਲਾ, ਸੁਬਹਾਨ ਅੱਲਾ, ਅਲਹਮਦੁਲਿੱਲਾਹ। ਅਤੂ ਲੂਟਾ ਤੂੰ ਸੁਲਤਾਨ, ਦੜੇ ਦਾ ਨੰਬਰ ਤੂੰ ਪਹਿਚਾਨ। ਬਸ ਇੰਨਾ ਹੀ ਸ਼ਬਦ ਆ। ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ।